ਪੰਜਾਬ ਸਰਕਾਰ ਦੇ ਵੱਲੋਂ ਹੁਣ ਦੇਖੋ ਕਿਸ ਤਰੀਕੇ ਦੇ ਨਾਲ ਧੋਖਾਧੜੀ ਨੂੰ ਰੋਕਣ ਦੇ ਲਈ ਤੇ ਨਾਲ ਦੀ ਨਾਲ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ ਕਿ ਜਿੱਥੇ ਬਹੁਤ ਸਾਰੇ ਬਜ਼ੁਰਗ ਜਿਹੜੇ ਨੇ, ਦਿਵਿਆਂਗ ਜਿਹੜੇ ਨੇ, ਬੁਢਾਪਾ ਪੈਨਸ਼ਨ ਲੈਂਦੇ ਨੇ, ਦਿਵਿਆਂਗ ਪੈਨਸ਼ਨ ਉਹਨਾਂ ਨੂੰ ਲੱਗ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਬੁਢਾਪਾ ਸੁਖਾਲੇ ਢੰਗ ਨਾਲ ਨਿਕਲ ਸਕਦਾ ਹੈ। ਕੁਝ ਬੱਚੇ ਆਪਣੇ ਮਾਪਿਆਂ ਨੂੰ ਘਰੋਂ ਬਾਹਰ ਕੱਢ ਦਿੰਦੇ ਨੇ ਤੇ ਵਰਿੱਧ ਆਸ਼ਰਮ ਦੇ ਵਿੱਚ ਛੱਡ ਦਿੰਦੇ ਨੇ, ਤਾਂ ਉਹਨਾਂ ਮਾਪਿਆਂ ਦੇ ਲਈ ਸਹਾਰਾ ਇਹ ਜਿਹੜੀ ਅ, ਪੈਨਸ਼ਨ ਬਣਦੀ ਹੈ ਜੋ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਤਾਂ ਇਸ ਦਾ ਹੀ ਲਾਭ ਉਹ ਲੈਂਦੇ ਨੇ ਤਾਂ ਆਪਣੀ ਦਵਾਈ ਦਾਰੂ, ਆਪਣਾ ਖਾਣ ਪੀਣ ਦਾ ਕੰਮ ਵੀ ਉਹ ਕਰਦੇ ਨੇ। ਇਸੇ ਤਰੀਕੇ ਦੇ ਨਾਲ ਹੁਣ ਹੋਰ ਸਾਰੀਆਂ ਚੀਜ਼ਾਂ ਨੂੰ ਆਸਾਨੀ ਦੇ ਨਾਲ ਜਾਂ ਫਿਰ ਜਿਹੜੇ ਅ, ਬੇਸਹਾਰਾ ਲੋਕ ਨੇ, ਬਜ਼ੁਰਗ ਨੇ, ਦਿਵਿਆਂਗ ਨੇ, ਉਹਨਾਂ ਤੱਕ ਮੁਕੰਮਲ ਤੌਰ ਤੇ ਸਹੀ ਤਰੀਕੇ ਦੇ ਨਾਲ ਸਮੇਂ ਸਿਰ ਇਹ ਪੈਨਸ਼ਨ ਸਰਕਾਰ ਦੀ ਪਹੁੰਚ ਜਾਵੇ, ਇਸ ਲਈ ਇੱਕ ਬੇਹੱਦ ਵੱਡਾ ਕਦਮ ਚੱਕਿਆ ਗਿਆ। ਦੱਸ ਦਈਏ ਕਿ ਸਰਕਾਰ ਨੇ ਜੋ ਹੈ ਹੁਣ ਕਦਮ ਚੱਕਦੇ ਹੋਏ ਉਹਨਾਂ ਸਾਰੇ ਅ, ਖਾਤਿਆਂ ਦੀ ਜਾਂਚ ਕੀਤੀ ਹੈ ਜਿਨ੍ਹਾਂ ਦੇ ਵਿੱਚ ਪੈਸੇ ਜਾ ਰਹੇ ਸੀ, ਪੈਨਸ਼ਨ ਜਾ ਰਹੀ ਸੀ, ਪਰ ਜਿਨ੍ਹਾਂ ਨੂੰ ਪੈਨਸ਼ਨ ਜਾ ਰਹੀ ਸੀ ਉਹ ਦੁਨੀਆ ਤੇ ਨਹੀਂ ਹਨ, ਯਾਨੀ ਕਿ ਅ, ਉਹਨਾਂ ਨੇ ਹੁਣ ਦੁਨੀਆ ਨੂੰ ਛੱਡ ਦਿੱਤਾ ਹੈ, ਪਰ ਉਹਨਾਂ ਦੀਆਂ ਪੈਨਸ਼ਨਾਂ ਹਾਲੇ ਵੀ ਉਹਨਾਂ ਦੇ ਖਾਤੇ 'ਤੇ ਜਾ ਰਹੀਆਂ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦੀ ਪੈਨਸ਼ਨ ਲੈ ਰਹੇ ਨੇ। ਇਸ ਤੋਂ ਬਾਅਦ ਉਹਨਾਂ ਸਾਰੇ ਖਾਤਿਆਂ ਦੀ ਜਾਂਚ ਹੋਈ ਹੈ। ਸਰਕਾਰ ਨੇ ਹੁਕਮ ਜਾਰੀ ਕੀਤੇ ਸੀ ਕਿ ਜਿਹੜੇ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹਨ, ਬਜ਼ੁਰਗ ਸੀਗੇ ਤਾਂ ਉਹਨਾਂ ਨੇ ਦੁਨੀਆ ਛੱਡ ਦਿੱਤੀ ਹੈ ਤੇ ਪਰ ਉਹਨਾਂ ਦੇ ਖਾਤਿਆਂ 'ਚ ਹਾਲੇ ਵੀ ਪੈਨਸ਼ਨ ਜਾਰੀ ਹੈ, ਤਾਂ ਉਹਨਾਂ ਖਾਤਿਆਂ ਦੀ ਜਾਂਚ ਕੀਤੀ ਜਾਵੇ। ਤਾਂ ਦੱਸ ਦਈਏ ਕਿ ਜਾਂਚ ਪੜਤਾਲ ਤੋਂ ਬਾਅਦ ਸਤਾਹਠ ਹਜ਼ਾਰ ਅੱਠ ਸੌ ਬਿਆਸੀ ਦੇ ਕਰੀਬ ਜੋ ਹੈ ਹੁਣ ਬਵੰਜਾ ਦੇ ਕਰੀਬ ਸਾਰੀਆਂ ਅ, ਜਿਹੜੀਆਂ ਖਾਤਿਆਂ ਦੀ ਪਹਿਚਾਣ ਹੋਈ ਹੈ ਤੇ ਕਰੋੜਾਂ ਰੁਪਏ ਜਿਹੜਾ ਰਿਕਵਰ ਕਰ ਦਿੱਤਾ ਗਿਆ ਹੈ ਤੇ ਹਾਲੇ ਕੁਝ ਪੈਸੇ ਜਿਹੜੇ ਰਿਕਵਰ ਕਰਨੇ ਬਾਕੀ ਨੇ ਤੇ ਸਰਕਾਰ ਨੇ ਹੁਕਮ ਦਿੱਤਾ ਅਧਿਕਾਰੀਆਂ ਨੂੰ ਕਿ ਹੋਰ ਜਿਹੜੇ ਪੈਸੇ ਨੇ ਉਹਨਾਂ ਦੀ ਰਿਕਵਰੀ ਵੀ ਜਲਦ ਕੀਤੀ ਜਾਵੇ ਤਾਂ ਕਿ ਜਿਹੜੇ ਹੋਰ ਬੇਸਹਾਰਾ ਲੋਕ ਨੇ, ਜਿਹੜੇ ਲੋੜਵੰਦ ਇਨਸਾਨ ਨੇ, ਉਹਨਾਂ ਤੱਕ ਇਹ ਜਿਹੜੀ ਆ ਸਰਕਾਰ ਦੀ ਪੈਨਸ਼ਨ ਪਹੁੰਚਾਈ ਜਾਵੇ। ਤਾਂ ਇਹ ਜਿਹੜੀ ਪੈਨਸ਼ਨ ਪੰਦਰਾਂ ਸੌ ਰੁਪਈਆ ਇਹ ਲੋਕਾਂ ਦੇ ਖਾਤਿਆਂ ਦੇ ਵਿੱਚ ਜਾਂਦੀ ਹੈ, ਲੋਕਾਂ ਨੂੰ ਬਹੁਤ ਵੱਡੇ ਪੱਧਰ ਦਾ ਇਸ ਦਾ ਫਾਇਦਾ ਹੁੰਦਾ ਹੈ, ਜੋ ਕਿ ਇਹ ਸਰਕਾਰ ਦੀ ਜਿਹੜੀ ਸਹੂਲਤ ਹੈ ਲੋਕਾਂ ਦੇ ਲਈ ਵਰਦਾਨ ਸਾਬਤ ਹੋ ਰਹੀ ਹੈ। ਤਾਂ ਅ, ਸਾਡੇ ਬਜ਼ੁਰਗ ਸਾਡਾ ਮਾਣ ਇੱਕ ਜਿਹੜੀ ਉਹਨਾਂ ਨੇ ਇੱਕ ਮੁਹਿੰਮ ਕਿਤੇ ਨਾ ਕਿਤੇ ਜਿਹੜੀ ਇੱਕ ਅ, ਸਕੀਮ ਸ਼ੁਰੂ ਕੀਤੀ ਹੈ, ਇਸ ਦੇ ਤਹਿਤ ਬਹੁਤ ਵੱਡੇ ਪੱਧਰ ਦੇ ਉੱਤੇ ਹੁਣ ਸਾਰੇ ਬਜ਼ੁਰਗਾਂ ਨੂੰ, ਪੰਜਾਬ ਦੇ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਹੁਣ ਇਹ ਪੈਨਸ਼ਨ ਦਿੱਤੀ ਜਾ ਰਹੀ ਹੈ, ਉਹਨਾਂ ਦੇ ਖਾਤਿਆਂ ਦੇ ਵਿੱਚ ਆਉਂਦੀ ਹੈ, ਤਾਂ ਉਹ ਖਾਤਿਆਂ 'ਚੋਂ ਇਸ ਪੈਨਸ਼ਨ ਨੂੰ ਕਢਾ ਕੇ ਵੱਡੇ ਪੱਧਰ ਦਾ ਲਾਭ ਲੈਂਦੇ ਨੇ, ਜਿਸ ਤੋਂ ਬਾਅਦ ਬਹੁਤ ਜ਼ਿਆਦਾ ਹੀ ਉਹਨਾਂ ਦੇ ਲਈ ਮਦਦਗਾਰ ਸਾਬਤ ਹੋ ਜਾਂਦੀ ਹੈ ਤੇ ਨਾਲ ਦੀ ਨਾਲ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਵੀ ਹੱਲ ਹੋ ਜਾਂਦੀਆਂ ਨੇ। ਤੇ ਸਰਕਾਰ ਦੇ ਵੱਲੋਂ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਬਹੁਤ ਵੱਡੇ ਪੱਧਰ ਤੇ ਕਦਮ ਚੱਕੇ ਜਾ ਰਹੇ ਨੇ। ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਹੁਣ ਕਰੋੜਾਂ ਦਾ ਰੁਪਈਆ ਰਿਕਵਰ ਕਰ ਲਿੱਤਾ ਗਿਆ ਹੈ ਤੇ ਕੁਝ ਪੈਸੇ ਹਲੇ ਰਿਕਵਰ ਕਰਨੇ ਬਾਕੀ ਨੇ ਤੇ ਬਹੁਤ ਸਾਰੇ ਬਜ਼ੁਰਗ ਪੰਜਾਬ ਦੇ ਦਿਵਿਆਂਗ ਜਿਹੜੇ ਨੇ, ਅਹ ਉਹਨਾਂ ਨੂੰ, ਅਹ ਜਿਹੜੇ ਵਿਧਵਾ ਨੇ ਉਹਨਾਂ ਨੂੰ ਸਾਰੀ ਪੈਨਸ਼ਨ ਮਿਲਦੀ ਹੈ ਤਾਂ ਬਹੁਤ ਲਾਭ ਲੈ ਰਹੇ ਨੇ। ਤਾਂ ਇਸੇ ਤਰੀਕੇ ਦੇ ਨਾਲ ਜਿਹੜੇ ਹੁਣ ਦੁਨੀਆ ਦੇ ਵਿੱਚ ਨਹੀਂ ਹਨ ਉਹਨਾਂ ਦੇ ਖਾਤਿਆਂ 'ਚ ਪੈਨਸ਼ਨ ਜਾ ਰਹੀ ਹੈ ਤੇ ਸਰਕਾਰ ਉਹਨਾਂ ਖਾਤਿਆਂ ਦੀ ਜਾਂਚ ਕਰ ਰਹੀ ਹੈ, ਤਾਂ ਜਿਹੜੇ ਗਲਤ ਤਰੀਕੇ ਨਾਲ ਪੈਨਸ਼ਨ ਲੈਂਦੇ ਨੇ ਉਹਨਾਂ ਦੇ ਉੱਤੇ ਵੀ ਹੁਣ ਸ਼ਿਕੰਜਾ ਸਰਕਾਰ ਵੱਲੋਂ ਕੱਸਿਆ ਜਾਵੇਗਾ।